ਤੇ ਇਹਨਾਂ ਨੇ ਕੁੜੀ ਤੇ ਵੀ ਕਿਸ ਤਰ੍ਹਾਂ ਪਹਿਲਾਂ ਉਹਨੂੰ ਮਾਰਦੇ ਮੁਰਦੇ ਰਹੇ। ਉਹ ਕਹਿੰਦੇ ਆ ਵੀ ਤੁਸੀਂ ਆਪਣਾ ਧਰਮ ਬਦਲੋ ਤੇ ਇਹਨੂੰ ਮੰਨੋ, ਚਰਚ ਆਓ।
ਅੱਛਾ ਜੀ। ਅੱਛਾ ਜੀ।
ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਮੇਰੇ ਕੱਪੜੇ ਪਾੜੇ ਆ।
ਅੱਛਾ ਜੀ।
ਇੱਕ ਜਿਹੜਾ ਇਹਦਾ ਲੜਕੀ ਦਾ ਘਰ ਵਾਲਾ ਵਾ, ਉਹ ਇੱਕ ਈਸਾਈ ਧਰਮ ਨਾਲ ਲਿੰਕਡ ਹੈ, ਜਦੋਂ ਕਿ ਇੱਕ ਸਿੱਖ ਧਰਮ ਨਾਲ ਲਿੰਕਡ ਆ।
ਮੈਂ ਪ੍ਰੈਗਨੈਂਟ ਹਾਂ ਤੇ ਮੈਨੂੰ ਸੱਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ। ਸੋ
ਆਹ ਕੰਮ ਹੈ ਜਿਹੜਾ ਵੀ ਤੁਸੀਂ ਧਰਮ ਪਰਿਵਰਤਨ ਕਰੋ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ।
ਮੇਰਾ ਨਾਂ ਰਿੰਟੂ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ Majitha ਰੋਡ।
ਹਾਂਜੀ, ਕੀ ਗੱਲ ਹੋਈ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ?
ਇਹ ਨਾ ਲੁਹਾਰਕਾ ਕਲੋਨੀ 'ਚ ਕੁੜੀ ਵਿਆਹੀ ਸੀ, ਸਾਲ ਹੋ ਗਿਆ।
ਅੱਛਾ ਜੀ। ਅੱਛਾ ਜੀ, ਆਪਣੀ ਲੜਕੀ ਵਿਆਹੀ ਸੀ?
ਹਾਂਜੀ।
ਹਾਂਜੀ।
ਤੇ ਇਹਨਾਂ ਨੇ ਕੁੜੀ ਤੇ ਵੀ ਕਿਸ ਤਰ੍ਹਾਂ ਪਹਿਲਾਂ ਉਹਨੂੰ ਮਾਰਦੇ ਮੁਰਦੇ ਰਹੇ, ਮੁੜ ਕੇ ਇਹਨਾਂ ਨੇ ਇਲਜ਼ਾਮ ਲਾ ਤਾ ਵੀ ਇਹਦੇ ਤੇ ਚੀਜ਼ਾਂ ਲਾਈਆਂ ਨੇ ਮਗਰ।
ਇਹ ਹੁਣ ਕਹਿਣ ਲੱਗੇ ਕਿ ਪਹਿਲੇ ਤੋਂ ਵੀ ਕਹਿ?
ਨਹੀਂ, ਹੁਣ ਕਹਿਣ ਲੱਗੇ ਕੱਲ੍ਹ ਪਰਸੋਂ ਦੇ।
ਅੱਛਾ ਜੀ।
ਤੇ ਮੁੜ ਕੇ ਇੱਥੇ ਪਾਦਰੀ ਕੋਲ, ਮੁੰਡੇ ਵਾਲੇ ਕਹਿੰਦੇ ਪਏ ਆ।
ਮੁੰਡੇ ਵਾਲੇ ਕਹਿੰਦੇ ਪਏ ਆ? ਅੱਛਾ ਜੀ।
ਫਿਰ ਇਹ ਕੁੜੀ ਕੋਲ ਲੈ ਆਏ ਆ ਇੱਥੇ ਪਾਦਰੀ ਕੋਲ ਹੀ, ਤੇ ਉਹ ਮੁੰਡਾ ਆਇਆ।
ਪਾਦਰੀ ਵਾਲੇ ਕਿੱਦਾਂ ਲੈ ਗਏ? ਉਹ ਪਾਦਰੀ ਵੱਲੋਂ ਕੋਈ ਕਰਦੇ ਕਿ ਕਿੱਦਾਂ?
ਉਹ ਆਉਂਦੇ ਸੀ ਚਰਚ ਉਹਨਾਂ ਦੇ।
ਅੱਛਾ, ਉਹ ਚਰਚ ਨੂੰ ਮੰਨਦੇ ਆ?
ਚਰਚ ਨੂੰ ਮੰਨਦੇ ਆ।
ਅੱਛਾ ਜੀ।
ਤੇ ਆਹੀ ਬਾਬਾ ਦੀਪ ਸਿੰਘ ਨੂੰ।
ਤੁਸੀਂ ਕਿਹਨੂੰ ਮੰਨਦੇ ਹੋ? ਅੱਛਾ ਜੀ, ਤੇ ਉਹ ਹੁਣ ਕੀ ਕਹਿੰਦੇ ਆ ਜੀ?
ਉਹ ਕਹਿੰਦੇ ਆ ਵੀ ਤੁਸੀਂ ਆਪਣਾ ਧਰਮ ਬਦਲੋ ਤੇ ਇਹਨੂੰ ਮੰਨੋ, ਚਰਚ ਆਓ।
ਅੱਛਾ ਜੀ। ਅੱਛਾ ਜੀ।
ਤੇ ਅਸੀਂ ਨਹੀਂ ਬਦਲਣਾ ਚਾਹੁੰਦੇ, ਅਸੀਂ ਜਿਹਨੂੰ ਮੰਨਦੇ ਅਸੀਂ ਉਹਨੂੰ ਮੰਨਣਾ।
ਤੇ ਹੁਣ ਉਹਨਾਂ ਹੁਣ ਕੀ ਗੱਲ ਕੀਤੀ ਹੈ ਜਿਹੜਾ ਤੁਹਾਨੂੰ ਲੈ ਕੇ ਗਏ ਪਰਸੋਂ ਜਿਹੜਾ ਲੈ ਕੇ ਗਏ?
ਹਾਂਜੀ, ਵਾਲਾ ਲੈ ਗਿਆ ਮੁੰਡੇ ਪਿਆਰ ਨਾਲ ਬੜਾ ਲੈ ਕੇ ਗਿਆ। ਮੈਂ ਤੇ ਘਰ ਆਪਣੇ ਸਫਾਈਆਂ ਕਰਦੀ ਪਈ ਸੀ, ਕੰਮ ਤੋਂ ਆਈ ਹਾਂ।
ਕਿੱਥੇ ਲੈ ਕੇ ਗਿਆ ਸੀ ਮੁੰਡਾ ਜੀ?
ਉਧਰ ਰਵੀ ਪਾਸਟਰ ਵਾਲੀ।
ਅੱਛਾ ਜੀ, ਫੇਰ ਕੀ ਗੱਲ ਹੋਈ?
ਫੇਰ ਉਹਨੇ ਮੇਰੇ ਗਲੋਂ ਫੜ ਲਿਆ ਵਾ।
ਹਾਂਜੀ।
ਗਲੋਂ ਫੜ ਕੇ ਤੇ ਮੁੜ ਕੇ ਵੀ ਇਸ ਤਰ੍ਹਾਂ ਰੌਲਾ ਰੂਲਾ ਪਾਇਆ, ਗੰਦੀਆਂ ਗੁੰਦੀਆਂ ਗਾਲਾਂ ਕੱਢੀਆਂ, ਮੇਰੇ ਕੱਪੜੇ ਪਾੜੇ ਆ।
ਅੱਛਾ ਜੀ।
ਤੇ ਮੁੜ ਕੇ ਮੈਂ ਆਪਣੇ ਘਰ ਆ ਗਈ ਹਾਂ। ਫਿਰ ਘਰ ਆ ਕੇ ਫਿਰ ਉਹਦਾ ਸਹੁਰਾ ਆਇਆ।
ਹੁਣ ਤੁਸੀਂ ਹਾਂਜੀ।
ਸਹੁਰਾ ਆ ਕੇ ਬੜਾ ਗਲਤ ਮਲਤ ਬੋਲਿਆ, ਸਾਡੀ ਕੁੜੀ ਠੀਕ ਹੋ ਗਈ ਆ, ਇਹ ਆ ਗਈ ਆ ਤੇ ਕੁੜੀ ਸਾਡੀ ਠੀਕ ਹੋ ਗਈ ਆ, ਤੇ ਸਾਨੂੰ ਕੁੜੀ ਚੰਗੀ ਆ, ਸਾਨੂੰ ਨੂੰਹ ਨਹੀਂ ਚੰਗੀ, ਵੀ ਇਹ ਮਰ ਵੀ ਜਾਊ ਤੇ ਸਾਨੂੰ ਕੋਈ ਨਹੀਂ ਹੈਗਾ।
ਅੱਛਾ। ਇਹ ਨਹੀਂ ਗੱਲ ਸਹੁਰੇ ਵੱਲੋਂ ਕੀਤੀ ਗਈ?
ਹਾਂਜੀ, ਸਹੁਰੇ ਨੇ ਇੱਥੇ ਸਾਡੇ ਅੰਦਰ ਬਹਿ ਕੇ ਕੀਤੀ ਹੋਈ ਆ ਗੱਲ।
ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਕਿ ਸਾਡਾ ਇਨਸਾਫ ਹੋਣਾ ਚਾਹੀਦਾ ਭਾਜੀ, ਵੀ ਜੋ ਵੀ ਹੁੰਦਾ ਲੜਕੀ ਬਾਰੇ, ਜੋ ਵੀ ਹੈ। ਲੜਕੀ ਪ੍ਰੈਗਨੈਂਟ ਆ, ਅਗਲਾ ਮਹੀਨਾ ਵਾ। ਹੁਣ ਜਦੋਂ ਵੈਸੇ ਮੌਕਾ ਆਇਆ ਤਾਂ ਹੁਣ ਇਸ ਤਰ੍ਹਾਂ ਕਰਨ ਲੱਗ ਪਏ, ਪੈਸਾ ਧੇਲਾ ਲਾਉਂਦੇ ਮਾਰੇ।
ਮਤਲਬ ਜਾਣ ਕੇ ਕਹਿੰਦੇ ਪਏ ਆ?
ਜਾਣ ਕੇ ਕਹਿੰਦੇ ਪਏ ਆ।
ਮੇਨ ਉਹ ਕਹਿੰਦੇ ਪਏ ਕਿ ਆਪਣਾ ਧਰਮ ਬਦਲੋ, ਤੇ ਤੁਸੀਂ ਕਹਿੰਦੇ ਪਏ ਅਸੀਂ ਧਰਮ ਨਹੀਂ ਬਦਲਣਾ।
ਧਰਮ ਬਦਲੋ। ਧਰਮ ਨਹੀਂ ਬਦਲਣਾ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਗਈ ਜੀ?
ਹਾਂਜੀ।
ਪੁਲਿਸ ਵਾਲੇ ਕੀ ਕਹਿੰਦੇ ਆ ਜੀ?
ਉਹਨਾਂ ਕੋਈ ਨਹੀਂ ਸੁਣੀ ਸਾਡੀ ਗੱਲ। ਹਸਬੈਂਡ ਨਹੀਂ ਨਾ ਹੈਗਾ, ਉਹਨੂੰ 15 ਸਾਲ ਹੋ ਗਏ ਗਏ ਨੂੰ। ਤੇ ਮੁੜ ਕੇ ਹਾਂਜੀ, ਮੈਂ ਕੀਤਾ।
ਅੱਛਾ, ਇਹ ਲੜਕੀ ਦਾ ਵਿਆਹ ਤੁਹਾਡੇ ਵੱਲੋਂ ਕੀਤਾ ਗਿਆ ਸੀ? ਤੇ ਤੁਸੀਂ ਕੱਲ ਮਤਲਬ ਇਕੱਲੇ ਰਹਿੰਦੇ ਪਰਿਵਾਰ 'ਚ?
ਇਕੱਲੇ ਪਰਿਵਾਰ 'ਚ।
ਹੁਣ ਤੁਹਾਡੀ ਮਤਲਬ ਕੋਈ ਸੁਣਵਾਈ ਨਹੀਂ ਕਰਦਾ ਪਿਆ।
ਸੁਣਾਈ ਨਹੀਂ ਹੋਈ ਕੁਛ ਨਹੀਂ।
ਹੁਣ ਤੁਸੀਂ ਮੇਨ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਵੀ ਸਾਡੇ ਤੋਂ ਵੱਧ ਤੋਂ ਵੱਧ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ ਵਾ ਜੋ ਵੀ ਲੜਕੀ ਵੱਲੋਂ।
ਤੇ ਪੁਲਿਸ ਨੂੰ ਕਿੰਨੀ ਦੇਰ ਹੋ ਗਈ ਤੁਹਾਨੂੰ ਕੰਪਲੇਂਟ ਦਿੱਤੀ ਨੂੰ?
ਪਰਸੋਂ 3 ਦਿਨ ਹੋ ਗਏ ਅੱਜ।
ਤੇ ਹਜੇ ਤੱਕ ਪੁਲਿਸ ਨੇ ਤੁਹਾਡੀ ਕੋਈ ਕੰਪਲੇਂਟ ਕਾਰਵਾਈ ਨਹੀਂ ਕੀਤੀ?
ਨਹੀਂ, ਕੁਛ ਨਹੀਂ। ਨਹੀਂ, ਅੱਜ ਵੀ ਗਏ ਆ ਤਾਂ ਉਹਨਾਂ ਗੋਲ ਮੋਲ ਜਿਹੀ ਗੱਲ ਕਰਕੇ 6 ਵਜੇ ਆਇਓ ਤੇ ਕੋਈ ਗੱਲ ਨਹੀਂ।
ਕੀ ਮੰਗ ਕੀ ਕਰਦੇ ਤੁਸੀਂ ਜੀ ਮੇਨ?
ਅਸੀਂ ਮੇਰੀ ਬੇਟੀ ਦਾ ਇਨਸਾਫ ਹੋਣਾ ਚਾਹੀਦਾ, ਆਪਣੇ ਘਰ ਵਸੇ ਰਸਣ, ਸਾਨੂੰ ਕੋਈ ਨਹੀਂ ਹੈਗਾ। ਬਾਕੀ ਇਹ ਜਿਹੜੇ ਝੂਠ ਸੱਚ ਲਾਉਂਦੇ ਆ, ਸਭ ਗਲਤ ਹੈਗਾ।
ਉਹਨੇ ਦਿੱਤੀ ਵੀ ਉਹਦੀ ਲੜਕੀ ਰਮਨਦੀਪ ਕੌਰ ਜਿਹੜੀ ਆ, ਉਹ ਕਿੱਥੇ ਲੁਹਾਰਕਾ ਰੋਡ ਤੇ ਕਿਸੇ ਸਾਜਨ ਨਾਮ ਦੇ ਲੜਕੇ ਨਾਲ ਵਿਆਹੀ ਹੋਈ ਹੈ ਔਰ ਉਹ ਇਸ ਟਾਈਮ ਪ੍ਰੈਗਨੈਂਟ ਆ, ਲੇਕਿਨ ਉਹ ਦੋਵਾਂ ਜੀਆਂ ਦੇ ਵਿੱਚ ਕਾਫੀ ਜਿਹੜਾ ਤਕਰਾਰ ਚੱਲ ਰਿਹਾ ਵਾ ਕਿ ਉਹ ਇੱਕ ਜਿਹੜਾ ਇਹਦਾ ਲੜਕੀ ਦਾ ਘਰ ਵਾਲਾ ਵਾ, ਉਹ ਇੱਕ ਈਸਾਈ ਧਰਮ ਨਾਲ ਲਿੰਕਡ ਹੈ, ਜਦੋਂ ਕਿ ਇੱਕ ਸਿੱਖ ਧਰਮ ਨਾਲ ਲਿੰਕਡ ਆ। ਦੋਵਾਂ ਦੀ ਆਪਸ ਵਿੱਚ ਮਤਭੇਦ ਚੱਲ ਰਿਹਾ, ਜਿਸ ਕਰਕੇ ਇਹਨਾਂ ਦੇ ਆਪਸ ਵਿੱਚ ਤਕਰਾਰਬਾਜ਼ੀ ਕਰਨ ਕੱਲ੍ਹ ਕਾਫੀ ਮਰੀ ਤੂੰ ਤੂੰ ਮੈਂ ਮੈਂ ਹੋਈ, ਜਿਹਦੇ ਸੰਬੰਧ ਦਰਖਾਸਤ ਮਿਲੀ ਗਈ, ਏਸੀ ਕਿਰਪਾਲ ਸਿੰਘ ਜਿਹੜੀ ਪੜਤਾਲ ਕਰ ਰਿਹਾ ਔਰ ਮੇਰੇ ਨੋਟਿਸ ਵਿੱਚ ਵੀ ਆਇਆ ਵਾ ਔਰ ਮੈਂ ਵੀ ਦੋਵਾਂ ਪਾਰਟੀਆਂ ਨੂੰ ਕਾਲ ਕੀਤੀ ਹੋਈ ਹੈ। ਦਰਖਾਸਤੀ ਪਾਰਟੀ ਨੂੰ ਮੈਂ ਸਵੇਰੇ 12 ਵਜੇ ਬੁਲਾਇਆ ਵਾ ਤੇ ਪਲੱਸ ਦੂਜੇ ਨੰਬਰ ਤੇ ਇਹਨਾਂ ਦੇ ਜਿਹਦੇ 'ਚ ਜੋ ਵੀ ਤਕਰਾਰ ਹੋਏਗਾ, ਉਹਦੀ ਮੌਜੂਦਗੀ ਨਾਲ ਤਫਤੀਸ਼ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਮੇਰਾ ਨਾਮ ਰਾਜਦੀਪ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ Majitha ਰੋਡ ਦੀ ਰਹਿਣ ਵਾਲੀ ਹਾਂ। ਸਹੁਰੇ ਮੇਰੇ ਲੁਹਾਰਕਾ ਰੋਡ 'ਤੇ ਆ, ਨੰਗਲੀ ਕਲੋਨੀ। ਅਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਉਹ ਮੈਨੂੰ ਮੇਰੇ ਵਿਆਹ ਨੂੰ 1 ਸਾਲ ਅਤੇ 1 ਮਹੀਨਾ ਹੋ ਗਿਆ ਹੈ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ ਜੀ? ਹਾਂਜੀ, ਤੇ ਹੁਣ ਕੀ ਗੱਲ ਹੋਈ ਜੀ?
ਹੁਣ ਗੱਲ ਮੈਂ ਇਹ ਆ ਕਿ ਮੈਂ ਪ੍ਰੈਗਨੈਂਟ ਹਾਂ ਅਤੇ ਮੈਨੂੰ ਸੱਸ ਨੇ ਧੱਕੇ ਮਾਰ ਕੇ ਘਰੋਂ ਕੱਢਿਆ, ਸਹੁਰਾ ਵੀ ਹੱਥੀਂ ਪਿਆ ਏ ਅਤੇ ਉਹ ਕਹਿੰਦੇ ਕਿ ਇੱਥੋਂ ਨਿਕਲ ਜਾ ਅਤੇ ਸਾਡੀ ਕੁੜੀ ਨੂੰ ਕੁਝ ਹੋ ਗਿਆ, ਤੈਨੂੰ ਨਹੀਂ ਅਸੀਂ ਛੱਡਣਾ ਅਤੇ ਤੂੰ ਇੱਥੋਂ ਨਿਕਲ ਜਾਏਂਗੀ ਤਾਂ ਚੰਗੀ ਰਹੇਂਗੀ ਅਤੇ ਅਸੀਂ ਨਹੀਂ ਤੈਨੂੰ ਰੱਖਣਾ।
ਕੀ ਕਹਿੰਦੇ ਕੀ?
ਉਹ ਇਹੀ ਕਹਿੰਦੇ ਆ ਕਿ ਸਾਡੀ ਕੁੜੀ 'ਤੇ ਮਤਲਬ ਤੁਸੀਂ ਕੋਈ ਚੀਜ਼ਾਂ ਛੱਡਤੀਆਂ, ਤੁਹਾਡੇ ਚਾਚਾ ਚਾਚੀ ਉਹਨੂੰ ਚੰਬੜ ਗਏ ਆ ਅਤੇ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ।
ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਤੇ ਉਹ ਕਿਹਨੂੰ ਮੰਨਦੇ ਆ ਜੀ?
ਹਾਂਜੀ, ਉਹ ਕ੍ਰਿਸਚਨ ਹੈਗੇ ਆ ਅਤੇ ਇਸ ਲਈ ਅਤੇ ਉਹ ਮੈਨੂੰ ਕਹਿੰਦੇ ਕਿ ਆਪਣਾ ਧਰਮ ਬਦਲ, ਅਤੇ ਮੈਂ ਨਹੀਂ ਬਦਲਣਾ ਚਾਹੁੰਦੀ।
ਹਾਂਜੀ।
ਮੈਂ ਸੋਚਦੀ ਕਿ ਮੈਂ ਆਪਣੇ ਬਾਬਾ ਜੀ ਨੂੰ ਹੀ ਮੰਨਣਾ ਹੈ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਮੰਗ ਬਸ ਇਹੀ ਹੈ, ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ।
ਹਾਂਜੀ।
ਬਸ ਇਹ ਆ ਕਿ ਮਤਲਬ ਚਲੋ ਜੋ ਵੀ ਆ ਗੱਲ ਮਤਲਬ ਸਹੀ ਹੋ ਜਾਏ ਅਤੇ ਮਾਫੀ ਮੰਗੇ ਮੇਰੀ ਮੰਮੀ ਕੋਲ, ਜੋ ਵੀ ਉਹਨੇ ਗਲਤੀ ਕੀਤੀ ਆ। ਅਤੇ ਮੈਂ ਇੱਕ ਧਰਮ ਵਾਲੇ ਮੇਰਾ ਸਾਥ ਦੇ ਦੇਣ, ਮੇਰੀ ਸਪੋਰਟ ਕਰਨ।
ਮੇਰਾ ਨਾਮ ਤਲਵਿੰਦਰ ਸਿੰਘ ਭਾਟੀਆ ਜੀ, ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਿੰਘ ਸਭਾ ਤੋਂ ਮੈਂ ਸੇਵਾਦਾਰ ਹਾਂ ਉੱਥੋਂ ਦਾ। ਤੇ ਅੱਜ ਇਹ ਪਰਿਵਾਰ ਮੇਰੇ ਕੋਲ ਆਇਆ ਸੀ, ਕੋਈ ਮੇਰਾ ਖਿਆਲ ਥਾਣੇ ਤੋਂ ਹੀ ਹੋ ਕੇ ਆਏ ਸੀ ਤੁਸੀਂ, ਤੇ ਇਹ ਕਹਿ ਰਹੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਗੱਲ ਕੀ ਹੈ। ਇਹ ਲੜਕੀ ਇੱਥੋਂ ਇੰਦਰਾ ਕਲੋਨੀ ਦੀ ਤੇ ਵਿਆਹੀ ਉੱਥੇ ਲੁਹਾਰਕੇ ਆ ਜੀ, ਤੇ ਸੁਮਿਤ ਸਿੰਘ ਮੁੰਡੇ ਦਾ ਨਾਂ ਹੈ। ਉਹ ਕਿਤੇ ਮੇਰਾ ਖਿਆਲ ਵੀ ਕੋਈ ਚਰਚ ਵਗੈਰਾ ਨੂੰ ਮੰਨਦੇ ਆ,
ਹਾਂਜੀ, ਉਹਨਾਂ ਦੇ ਮੰਮੀ ਡੈਡੀ।
ਤੇ ਇਹ ਪਰਿਵਾਰ ਜਿਹੜਾ ਗੁਰਸਿੱਖੀ ਨਾਲ ਜੁੜਿਆ ਹੋਇਆ, ਤੇ ਇਹਨਾਂ ਨੂੰ ਕਿਤੇ ਕਹਿੰਦੇ ਆ ਵੀ ਤੁਸੀਂ ਚਰਚ ਵਗੈਰਾ ਆਇਆ ਕਰੋ। ਇਹ ਲੜਕੀ ਨਹੀਂ ਚਾਹੁੰਦੀ ਵੀ ਮੈਂ ਬਾਬਾ ਦੀਪ ਸਿੰਘ ਜੀ ਨੂੰ ਮੰਨਦੀ ਹਾਂ ਤੇ ਮੈਂ ਉਹਨਾਂ ਦੇ ਨਾਲ ਹੀ ਰਹਿਣਾ, ਉਹਨਾਂ ਕੋਲ ਹੀ ਰਹਿਣਾ, ਤੇ ਉਹ ਤੋਂ ਸਿਵਾਏ ਮੈਂ ਹੋਰ ਕਿਸੇ ਚੀਜ਼ ਨਹੀਂ ਮੰਨਣਾ। ਬਸ ਇਸੇ ਗੱਲ ਦਾ ਕਲੇਸ਼ ਹੈ। ਪਰਸੋਂ ਇਹਦਾ ਹਸਬੈਂਡ ਕਿਤੇ ਘਰ ਆਇਆ ਆਪਣੀ ਮਦਰ ਇਨ ਲਾ ਕੋ, ਸੱਸ ਕੋ, ਤੇ ਸੱਸ ਨੂੰ ਕਹਿੰਦਾ ਵੀ 2 ਮਿੰਟ ਮੰਮੀ ਆਓ ਮੇਰੇ ਨਾਲ। ਤੇ ਇਹ ਸੋਚਣ ਦੀ ਸੀ ਵੀ ਚੱਲ ਲੜਕੀ ਪ੍ਰੈਗਨੈਂਟ ਹੈਗੀ ਹੈ ਤੇ ਸ਼ਾਇਦ ਕੋਈ ਉਹਦੇ ਬਾਰੇ ਕੋਈ ਗੱਲ ਕਰਨੀ ਹੈ ਪ੍ਰੈਗਨੈਂਟ ਬਾਰੇ। ਇਹ ਵਿਚਾਰੀ ਨਾਲ ਚੱਲ ਗਈ ਹੈ ਤੇ ਇਹਦੇ ਦੱਸਣ ਮੁਤਾਬਕ ਆਇਆ ਵੀ ਮੇਰੇ ਉੱਥੋਂ ਗਲੇ ਨੂੰ ਹੱਥ ਪਾ ਕੇ ਤੇ ਕਹਿੰਦਾ ਸੀ ਵੀ ਇਹ ਚੜੇਲ ਆ ਗਈ ਹੈ, ਇਹ ਕੁੱਤੀ ਆ ਗਈ, ਫਲਾਣ ਆ ਗਈ, ਢੀਂਗ ਆ ਗਈ। ਪਰ ਮੈਂ ਇਹ ਚਾਹੁੰਦਾ ਵੀ ਜੇ ਮਦਰ ਇਨ ਲਾ, ਸੱਸ 'ਚ ਤੇ ਮਾਂ 'ਚ ਕੋਈ ਫਰਕ ਨਹੀਂ ਹੁੰਦਾ, ਤੇ ਜੇ ਇਹਨੂੰ ਜੇ ਚਵਲ ਕਹਿੰਦਾ ਜਾਂ ਕੁੱਤੀ ਕਹਿੰਦਾ ਤਾਂ ਸਮਝੋ ਵੀ ਆਪਣੀ ਮਾਂ ਨੂੰ ਕਿਹਾ। ਵੈਸੇ ਮੈਂ ਇਸ ਗੱਲ ਨੂੰ ਵੈਸੇ ਚੰਗਾ ਨਹੀਂ ਸਮਝਦਾ, ਮਾੜੀ ਗੱਲ ਏ। ਬਾਕੀ ਦੂਜਾ ਨੰਬਰ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਮੈਂ ਕਿਸੇ ਧਰਮ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਇਹ ਚਾਹੁੰਦਾ ਵੀ ਜਿਹੜਾ ਆਹ ਕੰਮ ਹੈ ਜਿਹੜਾ ਵੀ ਤੁਸੀਂ ਧਰਮ ਪਰਿਵਰਤਨ ਕਰੋ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਇਸ ਗੱਲ ਨੂੰ ਉਹ ਸੋਚਣ ਤੇ ਇਸ ਗੱਲ ਤੋਂ ਸੁਚੇਤ ਕਰਨ। ਬਾਕੀ ਇਸ ਕੁੜੀ ਨੂੰ ਇਸ ਵੇਲੇ ਜਿਹੜੀ ਇਹ ਪੋਜੀਸ਼ਨ ਹੈ, ਇਹ ਡਿਲੀਵਰੀ ਕੇਸ ਹੋਣ ਵਾਲਾ ਤੇ ਆਪਾਂ ਬਹਾਨੇ ਬਹਾਨੇ ਲੜ ਕੇ ਕੁੜੀ ਨੂੰ ਇੱਥੇ ਭੇਜਣ ਡਏ ਆ, ਤੇ ਉਹ ਚੰਗੀ ਗੱਲ ਨਹੀਂ ਹੈਗੀ। ਇਹ ਆਪਣੇ ਘਰ ਹੱਸੇ ਵਸੇ, ਸਾਨੂੰ ਤੇ ਇਸੇ ਗੱਲ ਦਾ ਚਾਅ ਹੈ ਜੀ। ਦੇਖੋ ਜੀ, ਇਹ ਤੇ ਪੁਲਿਸ ਪ੍ਰਸ਼ਾਸਨ ਦੀ, ਮੈਂ ਤੇ ਉਸ ਗੱਲ ਨੂੰ ਕਹਾਂਗਾ ਵੀ ਚਲੋ ਇੱਕ ਪਾਸੇ ਤੇ ਸਾਡੇ SHO ਸਾਹਿਬ ਬੜੇ ਵਧੀਆ ਲੱਗੇ ਹੋਏ ਨੇ, ਪਰ ਜੇ ਇਹਨਾਂ ਨੇ ਪਰਸੋਂ ਦੀ ਕੋਈ ਕੰਪਲੇਂਟ ਪਾਈ ਤੇ ਉਹਦੀ ਸੁਣਵਾਈ ਕਰਨੀ ਚਾਹੀਦੀ ਹੈ। ਮਾੜੀ ਗੱਲ ਹੈ ਜੇ ਨਹੀਂ ਸੁਣਵਾਈ ਕੀਤੀ ਤੇ ਕੱਲ੍ਹ ਨੂੰ ਪਤਾ ਕੀ ਹੈ, ਕੋਈ ਅਭੀ ਨਬੀ ਹੋ ਜੇ, ਫਿਰ ਪੁਲਿਸ ਪ੍ਰਸ਼ਾਸਨ ਸਾਰਾ ਹੀ ਇੱਥੇ ਆ ਜਾਣਾ, ਤੇ ਜਦੋਂ ਪੁਲਿਸ ਪ੍ਰਸ਼ਾਸਨ ਕੋਲ ਆਪਾਂ ਲੋਕ ਜਾਂਦੇ ਹਾਂ ਤੇ ਗਰੀਬ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਦੇਖੋ, ਜੇ ਪਰਿਵਰਤਨ ਦੀ ਗੱਲ ਹੈ, ਪਰਿਵਰਤਨ ਵਾਲੀ ਗੱਲ ਬੜੀ ਗਲਤ ਗੱਲ ਹੈ। ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ, ਉਸ ਧਰਮ ਦਾ ਵੀ ਸਤਿਕਾਰ ਕਰਦਾ ਵਾਂ, ਪਰ ਆਹ ਜਿਹੜਾ ਕਨਵਰਟ ਕਰਨ ਵਾਲੀ ਗੱਲ ਹੈ ਨਾ, ਇਹ ਚੰਦ ਲੋਕ ਹੈਗੇ ਜਿਹੜੇ ਲਾਲਚ ਦਿੰਦੇ ਗਰੀਬ ਪਰਿਵਾਰਾਂ ਨੂੰ, ਤੇ ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਦੇ ਆ। ਇਹ ਬੱਚਾ ਜੇ ਚਾਹੁੰਦਾ ਵੀ ਮੈਂ ਬਾਬੇ ਦੀਪ ਸਿੰਘ ਦੇ ਲੜ ਲੱਗਾ ਤੇ ਉਹਦੇ ਲੱਗਾ ਰਹਿਣ ਦਿਓ, ਕਿਉਂ ਇਸ ਬੱਚੇ ਨੂੰ ਜਾਣ ਕੇ ਹਰਾਸ ਕੀਤਾ ਜਾ ਰਿਹਾ? ਬਾਕੀ ਇਸ ਬੱਚੇ ਨੂੰ ਇਨਸਾਫ ਦੇਣਾ ਤੇ ਇਨਸਾਫ ਦਿਵਾਉਣਾ ਸਾਡਾ ਕੰਮ ਹੈ। ਆਪਾਂ ਜੇ ਉਹ ਇਨਸਾਫ ਨਾ ਦੇਣਗੇ ਤਾਂ ਫਿਰ ਆਪਾਂ ਇਨਸਾਫ ਇਹਨੂੰ ਦਵਾਵਾਂਗੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।